ਦੋਸਤੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ 29 ਮਈ ਨੂੰ ਪਿੰਡ ਜਵਾਹਰਕੇ ਪੰਜਾਬ ਦੇ ਮਸ਼ਹੂਰ ਕਲਾਕਾਰ ਸਿੱਧੂ ਮੂਸੇਵਾਲੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਜਿਵੇਂ ਕਿ ਅੱਜ ਉਹਨਾਂ ਜਿਹੜੀ ਵਰਸੀ ਆ, ਅੱਜ ਪਿੰਡ ਮਾਨਸਾ ਸ਼ਹਿਰ ਦੇ ਵਿੱਚ ਫਿਰ ਮਨਾਈ ਜਾ ਰਹੀ ਆ। ਜੇਕਰ ਉਹਨਾਂ ਦੇ ਚਾਹਣ ਵਾਲੇ ਦੀ ਗੱਲ ਕਰੀਏ, ਉਹਨਾਂ ਦੇ ਪਿਆਰ ਕਰਨ ਵਾਲੇ ਦੀ ਗੱਲ ਕਰੀਏ, ਅੱਜ ਕਈਆਂ ਥਾਵਾਂ ਤੇ ਉਹਨਾਂ ਦੇ ਨਾਂ ਨੂੰ ਲੈ ਕੇ, ਉਹਨਾਂ ਦੀ ਫੋਟੋ ਲੈ ਕੇ ਪਿੰਡਾਂ ਦੇ ਵਿੱਚ ਠੰਡੇ ਮਿੱਠੇ ਛਬੀਲ ਵੀ ਲਾਈ ਗਈ ਹੈਗੀ। ਤਾਂ ਜ਼ਿਕਰ ਕਰਦੇ ਹਾਂ ਕਿ ਇਹ ਪਿੰਡ ਭੋਤਨੇ ਦੀਆਂ ਤਸਵੀਰਾਂ ਨੇ, ਤੁਹਾਨੂੰ ਵੀਡੀਓ ਸਾਂਝੀਆਂ ਕਰਾਂਗੇ ਅਸੀਂ ਕਿਵੇਂ ਉੱਥੋਂ ਦੇ ਨੌਜਵਾਨ, ਉਹਨਾਂ ਦੇ ਚਾਹਣ ਵਾਲਿਆਂ ਨੇ ਉਹਨਾਂ ਦੀ ਤਸਵੀਰ ਰੱਖ ਕੇ ਠੰਡੇ ਮਿੱਠੇ ਆਉਣ ਜਾਣ ਵਾਲੇ ਰਾਹਗੀਰਾਂ ਦੇ ਲਈ ਠੰਡੇ ਮਿੱਠੇ ਜਲ ਦਾ ਪ੍ਰਬੰਧ ਕੀਤਾ। ਆਓ ਤੁਹਾਨੂੰ ਦਿਖਾਈਏ ਉਹ ਸਾਰੀਆਂ ਤਸਵੀਰਾਂ। ਕੀ ਕਹਿਣਾ ਚਾਹੋਗੇ, ਅੱਜ ਭੋਤਨੇ ਮੇਨ ਹਾਈਵੇ ਰੋਡ ਦੇ ਉੱਤੇ ਹੈ ਨਾ, ਤੁਸੀਂ ਠੰਡੇ ਮਿੱਠੇ ਜਿਹੜੀ ਜਲ ਦਾ ਲੰਗਰ ਲਾਇਆ, ਆਪਾਂ ਕਹਿ ਦਈਏ ਕਿ ਛਬੀਲ ਲਾਈ ਹੈ ਨਾ, ਤਾਂ ਨਾਲ ਤੁਸੀਂ ਸਿੱਧੂ ਮੂਸੇਵਾਲੇ ਦੀ ਫੋਟੋ ਵੀ ਰੱਖੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਕਹਿਣਾ ਵੀਰੇ ਅਸੀਂ ਹੈ ਨਾ, ਅੱਜ ਦਾ ਬਲੈਕ ਡੇ ਆ ਜਿਹੜਾ, ਮਤਲਬ ਸਾਡੇ ਲਈ ਬਲੈਕ ਡੇ ਅੱਜ। ਪੰਜਾਬ ਦੇ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲੇ ਨੂੰ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਨਾਲ ਭੁੰਨ ਦਿੱਤਾ ਸੀ, ਜਿੱਥੇ ਕਿ ਤੁਸੀਂ ਆਪਾਂ ਸਾਰੇ ਜਾਣਦੇ ਹਾਂ, ਅੱਜ ਦੇ ਬੱਚਾ ਬੱਚੀ ਉਹਨਾਂ ਦੇ ਫੈਨ ਆ। ਤੇ ਉਹਨਾਂ ਦੀ ਯਾਦ ਨੂੰ ਹੀ ਸਮਰਪਿਤ ਅਸੀਂ ਪਿਛਲੇ ਸਾਲ ਵੀ ਛਬੀਲ ਲਾਈ ਸੀ ਤੇ ਐਤਕੀ ਵੀ ਲਾਈ ਆ ਤੇ ਹਰ ਸਾਲ ਲਾਉਂਦੇ ਰਵਾਂਗੇ।
ਅੱਜ ਅਸੀਂ ਪੰਜਾਬੀ ਸਿੰਗਰ ਸਰਦਾਰ ਸਿੱਧੂ ਮੂਸੇਵਾਲਾ ਸਿੰਘ ਉਸ ਦੇ ਬਲੈਕ ਡੇ ਦੀ ਯਾਦ ਉੱਤੇ ਛਬੀਲ ਲਾਉਣ ਜਾ ਰਹੇ ਹਾਂ, ਜੋ ਕਿ ਅਸੀਂ ਪਿਛਲੇ ਸਾਲ ਵੀ ਲਗਾਈ ਸੀ ਅਤੇ ਇਸ ਸਾਲ ਵੀ ਲਗਾ ਰਹੇ ਹਾਂ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਦੇ ਨਿਰਮਲ ਕੁਟੀਆ ਦੇ ਗੇਟ ਦੇ ਉੱਤੇ ਇਹ ਛਬੀਲ ਲੱਗੀ ਹੈ ਅਤੇ ਸਾਡੇ ਸਾਰੇ ਹੀ ਹੈਂਡੀਕੈਪਟ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਉਹਨਾਂ ਦੇ ਬਹੁਤ ਹੀ ਪ੍ਰਸਿੱਧ ਫੈਨ ਹਨ, ਤੇ ਹੋਰ ਜੋ ਵੀ ਇੱਥੇ ਆ ਰਹੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਕੋਲੇ ਖੜ੍ਹ ਕੇ ਗਏ ਹਨ। ਤੇ ਪਿੰਡ ਮੂਸਾ, ਜ਼ਿਲ੍ਹਾ ਮਾਨਸਾ, ਮਸ਼ਹੂਰ ਪਿੰਡ, ਜੋ ਕਿ ਟਿੱਬਿਆਂ ਦੇ ਵਿੱਚ ਸੀ, ਜਿੱਥੇ ਬੱਸ ਵੀ ਨਹੀਂ ਸੀ ਜਾਂਦੀ, ਇੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਇੱਕ ਪੰਜਾਬੀ ਮਸ਼ਹੂਰ ਸਿੰਗਰ ਜਿਸ ਨੇ ਇੰਨਾ ਵਰਲਡ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ ਅਤੇ ਸਾਡੇ ਪਿੰਡ ਦੇ ਜੋ ਇਸ ਛਬੀਲ ਨੂੰ ਆਏ ਵਾਰੀ ਚਲਾਉਂਦੇ ਹਨ, ਸਰਦਾਰ ਬਲਰਾਜ ਸਿੰਘ, ਸਰਦਾਰ ਵਿੱਕੀ ਸਿੰਘ, ਸਰਦਾਰ ਪ੍ਰੀਤ ਸਿੰਘ ਜਾਨੀ ਤੇ ਸਰਦਾਰ ਚਿੱਟਾ ਸਿੰਘ ਤੇ ਲਾਡੀ ਚੌਹਾਨ ਅਤੇ ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਤਨਦੇਹੀ ਦੇ ਨਾਲ ਇਸ ਛਬੀਲ ਨੂੰ ਸਮਰਪਿਤ ਕੀਤਾ ਤੇ ਸਿਰੇ ਚੜ੍ਹਾਇਆ। ਬਹੁਤ ਬਹੁਤ ਧੰਨਵਾਦ।